ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਰਾਜੇ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ, ਜਿਹਦੇ ਵਿੱਚ ਆਪਣਾ ਲੈਕਚਰ ਨੰਬਰ 27 ਅੱਜ, ਤੇ ਅੱਜ ਆਪਾਂ ਪੜਾਂਗੇ ਸ਼ਾਹ ਮੁਹੰਮਦ ਬਾਰੇ। ਤੁਹਾਨੂੰ ਪਤਾ ਆਪਾਂ ਵੀਰ ਕਾਵਿ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਵੀਰ ਕਾਵਿ ਬਾਰੇ ਪੜ੍ਹ ਚੁੱਕੇ ਹਾਂ ਰਾਜੇ, ਤੇ ਅੱਜ ਆਪਾਂ ਪੜਾਂਗੇ ਸ਼ਾਹ ਮੁਹੰਮਦ ਬਾਰੇ, ਠੀਕ ਹੈ ਰਾਜੇ। ਫਿਰ ਆਪਣੇ ਇਹਦੇ ਵਿੱਚ ਦੋ ਰਹਿ ਜਾਣਗੇ, ਨਜਾਬਤ ਤੇ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ ਰਾਜੇ। ਹਾਂਜੀ ਰਾਜੇ, ਆਪਾਂ 2 ਦਿਨ ਹੋ ਗਏ ਵੀਡੀਓ ਨਹੀਂ ਪਾਈ ਸੀ ਰਾਜੇ। ਮੈਂ ਨਾ ਘਰੇ ਬਿਜ਼ੀ ਹਾਂ, ਥੋੜ੍ਹਾ ਕੰਮ ਚੱਲ ਰਿਹਾ, ਇਸੇ ਕਰਕੇ ਆਪਣੇ ਤੋਂ ਲੈਕਚਰ ਨਹੀਂ ਲਾਇਆ ਜਾਂਦਾ, ਤਾਂ ਕਰਕੇ ਵੀਡੀਓ ਅਪਲੋਡ ਨਹੀਂ ਹੁੰਦੀ। ਤੇ ਰਾਜੇ ਥੋੜ੍ਹਾ ਸਬਰ ਰੱਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਨਾ ਕਰਿਆ ਕਰੋ, ਤੇ ਆਪਾਂ ਜਲਦ ਤੋਂ ਜਲਦ ਥੋੜ੍ਹਾ ਸਾਰਾ ਸਿਲੇਬਸ ਕੰਪਲੀਟ ਕਰਵਾ ਦੇਵਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਰਾਜੇ, ਅਨਸਬਸਕ੍ਰਾਈਬ ਨਾ ਕਰੋ। ਆਪਾਂ ਕਿੰਨਾ ਸਿਲੇਬਸ ਕੰਪਲੀਟ ਕਰ ਲਿਆ ਤੇ ਆਪਾਂ ਅੱਗੇ ਵੀ ਇੱਦਾਂ ਹੀ ਸਾਰਾ ਸਿਲੇਬਸ ਕੰਪਲੀਟ ਕਰਾਂਗੇ, ਤੇ ਆਪਣਾ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਠੀਕ ਹੈ ਰਾਜੇ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਰਾਜੇ, ਕਮੈਂਟ ਲਾਈਕ ਕਰ ਦਿਆ ਕਰੋ। ਜੇ ਨਹੀਂ ਵਧੀਆ ਲੱਗਦੀ ਤਾਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ, ਤਾਂ ਆਪਾਂ ਫਿਰ ਹੋਰ ਵਧੀਆ ਕਰਵਾ ਸਕੀਏ, ਠੀਕ ਹੈ ਰਾਜੇ। ਹਾਂਜੀ ਰਾਜੇ, ਚਲੋ ਆਪਾਂ ਪੜ੍ਹਦੇ ਹੁਣ ਸ਼ਾਹ ਮੁਹੰਮਦ ਬਾਰੇ। ਹਾਂਜੀ ਰਾਜੇ, ਸ਼ਾਹ ਮੁਹੰਮਦ। ਹਾਂਜੀ, ਇਹਨਾਂ ਦੇ ਜਿਹੜਾ ਵੈਰੀ ਇੰਪੋਰਟੈਂਟ ਕੁਐਸਚਨ ਬਣਦਾ ਰਾਜੇ, ਇਹਨਾਂ ਦੀ ਰਚਨਾ ਕਿਹੜੀ ਹੈ? ਸ਼ਾਹ ਮੁਹੰਮਦ ਜੀ ਨੇ ਜੰਗਨਾਮਾ ਸਿੰਘ ਅਤੇ ਫਿਰੰਗੀਆਂ ਲਿਖਿਆ, ਠੀਕ ਹੈ ਰਾਜੇ। ਤੇ ਇਹਨਾਂ ਦਾ ਜਨਮ ਕਦੋਂ ਹੋਇਆ ਰਾਜੇ? 1782 ਈਸਵੀ ਵਿੱਚ ਪਿੰਡ ਵਡਾਲਾ ਵੀਰਮ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜਿਹੜਾ, ਠੀਕ ਹੈ ਰਾਜੇ। ਹਾਂਜੀ ਰਾਜੇ, ਪਹਿਲਾ ਕੁਐਸਚਨ ਆਪਣਾ ਇੱਥੇ ਬਣ ਗਿਆ। ਇਹਨਾਂ ਨੇ ਜਿਹੜਾ ਜੰਗਨਾਮਾ ਸਿੰਘ ਅਤੇ ਫਿਰੰਗੀਆਂ ਲਿਖਿਆ, ਇਹਨਾਂ ਦਾ ਜਨਮ 1782 ਵਿੱਚ ਹੋਇਆ। ਕਿੱਥੇ? ਪਿੰਡ ਵਡਾਲਾ ਵੀਰਮ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ, ਠੀਕ ਹੈ ਰਾਜੇ। ਉਹ ਜਾਤ ਦੇ ਕੀ ਆ? ਕੁਰੈਸ਼ੀ ਸੀ ਤੇ ਖਾਲਸਾ ਫੌਜ ਦੇ ਤੋਪਖਾਨੇ ਤੇ ਇੱਕ ਜਰਨੈਲ ਜਿਹੜੇ ਸੁਲਤਾਨ ਮੁਹੰਮਦ ਸੀ, ਉਹਨਾਂ ਨਾਲ ਕੀ ਇਹਨਾਂ ਦੀ ਰਿਸ਼ਤੇਦਾਰੀ ਸੀ, ਠੀਕ ਹੈ ਰਾਜੇ। ਉਸ ਨੂੰ ਲਾਹੌਰ ਦਰਬਾਰ ਅਤੇ ਖਾਲਸਾ ਫੌਜ ਦੀਆਂ ਜਿਹੜੀਆਂ ਗਤੀਵਿਧੀਆਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਸੀ, ਠੀਕ ਹੈ ਜੀ। ਇਸ ਵਾਰ ਦੇ ਰਚਨਾਕਾਰ ਬਾਰੇ ਸੀਤਾਰਾਮ ਕੋਹਲੀ ਦਾ ਵਿਚਾਰ। ਹਾਂਜੀ, ਉਹ ਕਹਿੰਦੇ ਜਿਹੜੀ ਇਹਨਾਂ ਨੇ ਵਾਰ ਲਿਖੀ ਹੈ ਇਹ, ਤੇ ਇਹਦੇ ਉੱਤੇ ਸੀਤਾਰਾਮ ਕੋਹਲੀ ਜੀ ਕੀ ਵਿਚਾਰ ਦਿੰਦੇ ਹਨ? ਉਹ ਕਹਿੰਦੇ ਹਨ ਕਿ ਇਸ ਰਚਨਾ, ਹਾਂਜੀ, ਉਹ ਕਹਿੰਦੇ ਇਸ ਰਚਨਾ, ਸੌਰੀ, ਇਸ ਦੀ ਰਚਨਾ 1846 ਈਸਵੀ ਤੋਂ ਨਵੰਬਰ 1846 ਈਸਵੀ ਵਿੱਚ ਕੀਤੀ ਗਈ ਹੈ, ਠੀਕ ਹੈ ਰਾਜੇ। ਉਹ ਕਹਿੰਦੇ 1846 'ਚ ਸ਼ੁਰੂ ਹੋ ਗਏ ਤੇ ਨਵੰਬਰ 1846 ਈਸਵੀ ਵਿੱਚ ਹੀ ਕੀਤੀ ਗਈ ਹੈ ਇਹ ਰਚਨਾ। ਕਿਹੜੀ? ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਠੀਕ ਹੈ ਰਾਜੇ। ਇਸ ਸਮੇਂ ਅੰਗਰੇਜ਼ਾਂ ਨੇ ਪੰਜਾਬ ਵਿੱਚ ਆਪਣੇ ਕੀ ਹੈ, ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਸਨ। ਮਤਲਬ ਕਹਿੰਦੇ ਇਹ ਰਚਨਾ ਕਦੋਂ ਲਿਖੀ ਹੈ? ਜਦੋਂ ਉਹਨਾਂ ਨੇ ਮਤਲਬ ਆਪਦੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਸੀਗੇ ਪੰਜਾਬ ਵਿੱਚ ਅੰਗਰੇਜ਼ਾਂ ਨੇ, ਠੀਕ ਹੈ ਜੀ। ਸ਼ਾਹ ਮੁਹੰਮਦ ਇਸ ਸੰਬੰਧੀ ਜੰਗਨਾਮੇ ਦੇ ਬੰਦ ਨੰਬਰ 104 ਵਿੱਚ ਇਸ ਤੱਥ ਵੱਲ ਸੰਕੇਤ ਦਿੰਦੇ ਹਨ। ਹਾਂਜੀ, ਉਹ ਕਹਿੰਦੇ ਸ਼ਾਹ ਮੁਹੰਮਦ ਜੀ ਨੇ ਜਿਹੜਾ ਜੰਗਨਾਮਾ ਲਿਖਿਆ, ਉਹਦੇ ਬੰਦ ਨੰਬਰ 104 ਵਿੱਚ ਉਹ ਇੱਕ ਤੱਥ ਵੱਲ ਸੰਕੇਤ ਦਿੰਦੇ ਆ। ਉਹ ਤੱਥ ਕੀ ਹੈ ਰਾਜੇ?
ਇਸ ਘੜੀ ਦੀ ਕੁਝ ਉਮੇਦ ਨਹੀਂ, ਕਿਸੇ ਲਈ ਹਾੜ੍ਹੀ ਕਿਸੇ ਲਈ ਸਾਵਣੀ ਜੀ, ਨਿੱਤ ਕੋਚ ਬੈਠ ਕੇ ਕਰਨ ਗੱਲਾਂ, ਅਸੀਂ ਢਿੱਠੀ ਫਰੰਗੀਆਂ ਦੀ ਛਾਵਣੀ ਜੀ। ਠੀਕ ਹੈ ਰਾਜੇ, ਮਤਲਬ ਕਿ ਉਹ ਫਰੰਗੀਆਂ ਨੂੰ ਮਤਲਬ ਪੰਜਾਬ ਵਿੱਚੋਂ ਜਾਂ ਭਾਰਤ ਵਿੱਚੋਂ ਕੱਢਣ ਦੀ ਗੱਲ ਕਰਦੇ ਨੇ। ਠੀਕ ਹੈ ਰਾਜੇ। ਸਿੱਖਾਂ ਤੇ ਅੰਗਰੇਜ਼ਾਂ ਦਾ ਪਹਿਲਾ ਯੁੱਧ ਰਾਜੇ ਹੋਇਆ ਸੀ ਦਸੰਬਰ 1845 ਈਸਵੀ ਦੇ ਆਖਰੀ ਮਹੀਨੇ ਤੋਂ ਸ਼ੁਰੂ ਹੋ ਕੇ ਤੇ ਫਰਵਰੀ 1846 ਈਸਵੀ ਨੂੰ ਸਭਰਾਓ ਵਿਖੇ ਹੋਈ ਲੜਾਈ ਨਾਲ ਖਤਮ ਹੋਇਆ ਸੀ। ਠੀਕ ਹੈ ਰਾਜੇ। ਕਦੋਂ ਹੋਇਆ ਸੀ ਰਾਜੇ ਪਹਿਲਾ? 1845 ਦਸੰਬਰ ਵਿੱਚ ਤੇ ਫਰਵਰੀ 1846 ਨੂੰ ਸਭਰਾਓ ਵਿਖੇ ਖਤਮ ਹੋਇਆ ਸੀ। ਠੀਕ ਹੈ ਰਾਜੇ। ਹਾਂਜੀ ਰਾਜੇ, ਡਾਕਟਰ ਫੌਜਾ ਸਿੰਘ ਕੀ ਕਹਿੰਦੇ ਆ ਜੰਗਨਾਮੇ ਲੈ ਕੇ? ਜੰਗਨਾਮਾ ਸ਼ਾਹ ਮੁਹੰਮਦ ਦੀ ਇਸ ਯੁੱਧ ਦਾ ਮਹੱਤਵਪੂਰਨ ਇਤਿਹਾਸਿਕ ਸਰੋਤ ਹੈ। ਹਾਂਜੀ, ਉਹ ਕਹਿੰਦੇ ਜਿਹੜਾ ਜੰਗਨਾਮਾ ਸ਼ਾਹ ਮੁਹੰਮਦ ਜੀ ਨੇ ਲਿਖਿਆ, ਇਸ ਲੜਾਈ ਦਾ ਉਸ ਸਮੇਂ ਦਾ ਇਤਿਹਾਸਿਕ ਸਰੋਤ ਆ। ਠੀਕ ਹੈ, ਕਹਿੰਦੇ ਮਹੱਤਵਪੂਰਨ ਜਿਹੜਾ ਇਤਿਹਾਸਿਕ ਸਰੋਤ ਇੱਕ ਹੀ ਹੈ ਜਿਹੜਾ ਮਿਲਦਾ ਉਦੋਂ ਦਾ। ਠੀਕ ਹੈ ਰਾਜੇ। ਇਸ ਯੁੱਧ ਬਾਰੇ ਲਿਖੀ ਇੱਕ ਹੋਰ ਰਚਨਾ ਭਾਈ ਕਾਹਨ ਸਿੰਘ ਬੰਗਾ ਦੀ ਜੰਗਨਾਮਾ ਜਲੰਧਰ ਦੇ ਅੰਗਰੇਜ਼ ਡਿਪਟੀ ਕਮਿਸ਼ਨਰ ਦੀ ਪ੍ਰੇਰਨਾ ਉੱਤੇ ਲਿਖਿਆ ਗਿਆ ਸੀ। ਕਹਿੰਦੇ ਇਸ ਤੋਂ ਇਲਾਵਾ ਇੱਕ ਹੋਰ ਆ ਜਿਹੜੀ ਭਾਈ ਕਾਹਨ ਸਿੰਘ ਬੰਗਾ ਦਾ ਜੰਗਨਾਮਾ ਲਿਖਿਆ ਇਹਨਾਂ ਨੇ, ਇੱਕ ਜਲੰਧਰ ਦੇ ਅੰਗਰੇਜ਼ ਸੀਗੇ ਜਿਹੜੇ ਡਿਪਟੀ ਕਮਿਸ਼ਨਰ ਦੀ ਪ੍ਰੇਰਨਾ ਉੱਤੇ ਲਿਖਿਆ ਸੀ। ਠੀਕ ਹੈ ਜੀ। ਸ਼ਾਹ ਮੁਹੰਮਦ ਨੇ ਇਸ ਯੁੱਧ ਦਾ ਵਰਣਨ ਕਰਨ ਤੋਂ ਪਹਿਲਾਂ ਰਾਜੇ ਕਹਿੰਦੇ ਸਮੁੱਚੇ ਪਿਛੋਕੜ ਨੂੰ ਬਿਆਨ ਕੀਤਾ। ਹਾਂਜੀ, ਉਹ ਕਹਿੰਦੇ ਜਦੋਂ ਇਹ ਯੁੱਧ ਦਾ ਵਰਣਨ ਕੀਤਾ ਉਹਨਾਂ ਨੇ ਆਪਣੇ ਜੰਗਨਾਮੇ ਵਿੱਚ, ਤੇ ਉਹ ਪਹਿਲਾਂ ਜਿਹੜਾ ਸਮੁੱਚੇ ਪਿਛੋਕੜ ਨੂੰ ਉਹਨਾਂ ਨੇ ਬਿਆਨ ਕੀਤਾ। ਠੀਕ ਹੈ ਰਾਜੇ। ਜਿਸ ਕਾਰਨ ਇਹ ਯੁੱਧ ਹੋਇਆ, ਇਸ ਜੰਗਨਾਮੇ ਵਿੱਚ 105 ਬੰਦਾਂ ਵਿੱਚੋਂ 53 ਬੰਦ ਪਿਛੋਕੜ ਬਾਰੇ ਜਾਣਕਾਰੀ ਦਿੰਦੇ ਆ। ਹਾਂਜੀ, ਉਹ ਕਹਿੰਦੇ ਵੀ ਇਸ ਜੰਗਨਾਮੇ ਦੇ ਵਿੱਚ 105 ਬੰਦ ਆ, ਠੀਕ ਹੈ, ਤੇ ਉਹਦੇ ਵਿੱਚ ਜਿਹੜੇ 53 ਬੰਦ ਆ ਉਹ ਪਿਛੋਕੜ ਬਾਰੇ ਜਾਣਕਾਰੀ ਦਿੰਦੇ ਆ। ਠੀਕ ਹੈ ਰਾਜੇ। ਸ਼ਾਹ ਮੁਹੰਮਦ ਨੇ ਵੀ ਜੰਗਨਾਮੇ ਦੇ ਆਰੰਭ ਵਿੱਚ ਕੀ ਹੈ, ਮੰਗਲਾਚਰਨ ਪੇਸ਼ ਕੀਤਾ। ਮਤਲਬ ਆਪਾਂ ਜਿਵੇਂ ਦੂਜੀਆਂ ਸੂਫੀ ਕਾਵਿ ਵਿੱਚ ਵੇਖਿਆ ਸੀ, ਕਿਸੇ ਵੀ ਰਚਨਾ ਤੋਂ ਪਹਿਲਾਂ ਉਹਨਾਂ ਨੇ ਕੀ ਆ, ਮੰਗਲਾਚਰਨ ਲਿਖਿਆ ਸੀ, ਤੇ ਜੰਗਨਾਮੇ ਵਿੱਚ ਵੀ ਆਰੰਭ ਵਿੱਚ ਉਹਨਾਂ ਨੇ ਮੰਗਲਾਚਰਨ ਹੀ ਲਿਖਿਆ। ਠੀਕ ਹੈ ਰਾਜੇ। ਹਾਂਜੀ, ਉਹ ਕੀ ਲਿਖਦੇ ਨੇ? ਅਵਲ ਹਮਦ ਜਨਾਬ ਅੱਲਾ ਦੀ ਨੂੰ, ਜਿਹੜੇ ਕੁਦਰਤੀ ਖੇਲ ਬਣਾਵਦਾ ਈ, 14 ਤਬਕਾਂ ਦੀ ਨਸਬੋ ਗੁਨਾਹ ਕਰਕੇ ਰੰਗ ਰੰਗ ਦੇ ਬਾਗ ਲਵਾਵਦਾ ਈ। ਠੀਕ ਹੈ ਰਾਜੇ, ਇਹ ਉਹਨਾਂ ਨੇ ਕੀ ਆ, ਮੰਗਲਾਚਰਨ ਲਿਖਿਆ। ਮੰਗਲਾਚਰਨ ਕੀ ਹੁੰਦਾ ਰਾਜੇ? ਮੰਗਲਾਚਰਨ ਮਤਲਬ ਕਿ ਆਪਣੇ ਰੱਬ ਦੀ ਪ੍ਰਸ਼ੰਸਾ ਕਰਨਾ ਜਾਂ ਉਸਤਤੀ ਕਰਨਾ ਕਹਿ ਸਕਦੇ ਉਹਨੂੰ। ਠੀਕ ਹੈ ਰਾਜੇ, ਉਹਦੇ ਬਾਰੇ ਲਿਖਦੇ ਆ, ਮਤਲਬ ਰੱਬ ਨੂੰ ਯਾਦ ਕਰਨਾ। ਠੀਕ ਹੈ। ਮੰਗਲਾਚਰਨ ਤੋਂ ਬਾਅਦ ਇਸ ਵਿੱਚ ਕਿਸੇ ਦੀ ਰਚਨਾ ਬਾਰੇ ਪ੍ਰਯੋਜਨ ਸਪਸ਼ਟ ਕਰਨ ਤੋਂ ਪਿੱਛੇ ਉਹਨਾਂ ਨੇ ਕੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਗੌਰਵ ਅਤੇ ਮਹਿਮਾ ਦਾ ਗੁਣਗਾਨ ਕੀਤਾ। ਹਾਂਜੀ, ਉਹ ਕਹਿੰਦੇ ਉਹਨਾਂ ਨੇ ਮੰਗਲਾਚਰਨ ਲਿਖਿਆ ਪਹਿਲਾਂ, ਉਹ ਤੋਂ ਬਾਅਦ ਕੁਛ ਵੀ ਲਿਖਣ ਤੋਂ ਪਹਿਲਾਂ ਉਹਨਾਂ ਨੇ ਮਹਾਰਾਜਾ ਜੀ ਦੇ ਰਣਜੀਤ ਸਿੰਘ ਸੀ ਜਿਹੜੇ, ਉਹਨਾਂ ਦੇ ਗੁਣਗਾਨ ਦੀ ਮਹਿਮਾ ਕੀਤੀ। ਠੀਕ ਹੈ ਰਾਜੇ। ਉਹ ਕੀ ਕੀ ਲਿਖਦੇ ਆ? ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ। ਠੀਕ ਹੈ, ਮਤਲਬ ਇਹਨਾਂ ਨੇ ਆਪਣੇ ਜੰਗਨਾਮੇ ਵਿੱਚ ਪੂਰਾ ਲਿਖਿਆ ਹੋਇਆ ਤੇ ਆਪਾਂ ਬਸ ਤੁਹਾਨੂੰ ਇਹਨੀ ਐਗਜ਼ਾਮਪਲ ਦਿੱਤੀ ਹੈ ਰਾਜੇ ਵੀ ਇੱਦਾਂ ਲਿਖਿਆ ਇਹਨਾਂ ਨੇ। ਉਸ ਤੋਂ ਬਾਅਦ ਰਾਜੇ ਵਿਸ਼ੇ ਦੇ ਪੱਖ ਤੋਂ ਇਹਦੇ ਕੀ ਹੈ, ਦੋ ਭਾਗ ਆ ਰਾਜੇ ਜੰਗਨਾਮੇ ਦੇ। ਪਹਿਲੇ ਵਿੱਚ ਕੀ ਹੈ ਰਾਜੇ? ਪਹਿਲੇ ਭਾਗ ਵਿੱਚ ਲਾਹੌਰ ਦਰਬਾਰ ਦੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਖੜਕ ਸਿੰਘ ਗੱਦੀ 'ਤੇ ਬੈਠਦਾ, ਉਹਦੇ ਬਾਰੇ ਲਿਖਿਆ, ਤੇ ਦੂਜੀ ਵਿੱਚ ਕੀ ਹੈ, ਲੜਾਈਆਂ ਪੇਸ਼ ਕੀਤੀਆਂ। ਠੀਕ ਹੈ।
ਪਹਿਲੀ ਰਜੇ ਉਹਨਾਂ ਨੇ ਮੁੱਦਕੀ ਦੀ ਲੜਾਈ ਲਿਖੀ ਹੈ ਜਿਹੜੀ 18 ਦਸੰਬਰ 1845 ਈਸਵੀ ਨੂੰ ਹੋਈ ਸੀ, ਠੀਕ ਹੈ ਰਜੇ। ਦੂਜੀ ਲੜਾਈ ਫੇਰੂ ਦੀ ਲੜਾਈ ਰਜੇ ਹੋਈ ਜਦੋਂ 21 ਦਸੰਬਰ 1845 ਈਸਵੀ ਨੂੰ, ਠੀਕ ਹੈ। ਉਸ ਤੋਂ ਬਾਅਦ ਰਾਜੇ ਬੱਦੋਵਾਲ ਦੀ ਲੜਾਈ ਨੂੰ ਪੇਸ਼ ਕੀਤਾ ਉਹਨਾਂ ਨੇ, ਜਿਹੜੀ 6 ਜਨਵਰੀ 1846 ਈਸਵੀ ਵਿੱਚ ਹੋਈ। ਫਿਰ ਆਲੀਵਾਲ ਦੀ ਲੜਾਈ ਜਿਹੜੀ 18 ਜਨਵਰੀ 1846 ਈਸਵੀ ਨੂੰ ਹੋਈ ਸੀ ਰਜੇ। ਫਿਰ ਸਭਰਾਓ ਦੀ ਲੜਾਈ ਰਜੇ 24 ਫਰਵਰੀ 1846 ਨੂੰ। ਸਭਰਾਓ ਦੀ ਲੜਾਈ ਵਿੱਚ ਜਿਹੜਾ ਕੀ ਹੈ, ਮਤਲਬ ਜਿਹੜਾ ਯੁੱਧ ਸੀ ਖਤਮ ਹੋ ਗਿਆ ਸੀ, ਠੀਕ ਹੈ ਰਾਜੇ। ਉਸ ਤੋਂ ਬਾਅਦ ਜੰਗਨਾਮੇ ਵਿੱਚ ਕੀ ਹੈ, ਵੀਰ ਰਸ ਦੀ ਬਜਾਏ ਇਹਨਾਂ ਨੇ ਕੀ ਹੈ, ਕਰੁਣਾ ਰਸ ਨੂੰ ਜ਼ਿਆਦਾ ਪੇਸ਼ ਕੀਤਾ ਹੋਇਆ। ਇਹਦੇ ਵਿੱਚ ਕੀ ਹੈ, ਬੈਂਤ ਛੰਦ ਆ ਤੇ 105 ਬੰਦ ਹਨ। ਉਹਨਾਂ ਨੇ ਕੀ ਹੈ, ਬੈਂਤ ਛੰਦ ਦੇ ਵਿੱਚ ਲਿਖਿਆ ਤੇ 105 ਬੰਦ ਆ ਇਹਦੇ ਵਿੱਚ। ਕਹਿੰਦੇ ਸਭ ਤੋਂ ਵੱਡੀ ਘਮਸਾਨ ਦੀ ਲੜਾਈ ਕਿਹੜੀ ਹੈ? ਮੁੱਦਕੀ ਤੇ ਫੇਰੂ ਦੀ ਲੜਾਈ ਮੰਨਿਆ ਗਿਆ, ਠੀਕ ਹੈ ਇਹਦੇ ਵਿੱਚ। ਉਸ ਤੋਂ ਬਾਅਦ ਫੈਸਲਾ ਕੁੰਨ ਲੜਾਈ ਹੈ ਜਿਹੜੀ ਸਭਰਾਓ ਦੀ ਹੈ। ਹਾਂਜੀ, ਸਭਰਾਓ ਦੇ ਵਿੱਚ ਕੀ ਹੈ, ਯੁੱਧ ਦਾ ਐਂਡ ਹੋ ਗਿਆ ਸੀ ਤੇ ਇਸ ਲਈ ਇਹਨੂੰ ਫੈਸਲਾ ਕੁੰਨ ਲੜਾਈ ਵੀ ਕਹਿ ਸਕਦੇ ਹਾਂ, ਠੀਕ ਹੈ ਰਾਜੇ। ਸਭ ਤੋਂ ਘਮਸਾਨ ਕਿਹੜੀ ਸੀ, ਵੱਡੀ ਕਿਹੜੀ ਸੀ? ਮੁੱਦਕੀ ਤੇ ਫੇਰੂ ਦੀ ਲੜਾਈ ਤੇ ਫੈਸਲਾ ਕੁੰਨ ਸਭਰਾਓ ਦੀ ਲੜਾਈ, ਠੀਕ ਹੈ। ਇਹਦੇ ਵਿੱਚ ਕੀ ਹੈ ਰਾਜੇ, ਉਹਨਾਂ ਨੇ ਜੰਗਨਾਮੇ ਵਿੱਚ ਨਾਇਕ ਦੀ ਉਸਤਤੀ ਵੀ ਕੀਤੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਆ ਜਿਹੜੇ ਉਹ ਉਹਨਾਂ ਦੀ ਉਸਤਤੀ ਕੀਤੀ ਹੈ, ਮਤਲਬ ਪ੍ਰਸ਼ੰਸਾ ਕੀਤੀ ਹੈ, ਠੀਕ ਹੈ। ਨਾਇਕ ਸੀਗੇ ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਠੀਕ ਹੈ। ਉਹਦੇ ਵਿੱਚ ਤੀਸਰੀ ਜਾਤ ਕਿਹਨੂੰ ਕਿਹਾ ਇਹਨਾਂ ਨੇ? ਅੰਗਰੇਜ਼ਾਂ ਨੂੰ ਕਿਹਾ, ਠੀਕ ਹੈ। ਪਹਿਲੀ ਦੂਸਰੀ ਜਾਤ ਜਿਹੜੀ ਕਿਹਨੂੰ ਕਿਹਾ? ਹਿੰਦੂ ਤੇ ਮੁਸਲਮਾਨਾਂ ਨੂੰ, ਠੀਕ ਹੈ। ਤੇ ਇਹਨਾਂ ਨੇ ਇੱਕ ਕਿੱਸਾ ਵੀ ਲਿਖਿਆ ਰਾਜੇ ਸੱਸੀ ਪੁੰਨੂ, ਠੀਕ ਹੈ। ਹਾਂਜੀ ਰਾਜੇ, ਇਹ ਸੀਗੇ ਆਪਣੇ ਸ਼ਾਹ ਮੁਹੰਮਦ ਜੀ। ਜੇ ਇਹਦੇ ਬਾਰੇ ਕੁਛ ਵੀ ਨਾ ਪਤਾ ਲੱਗਿਆ ਹੋਵੇ ਰਾਜੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਰਾਜੇ, ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਅੱਗੇ ਸਬਸਕ੍ਰਾਈਬ ਕਰਾ ਲਓ ਆਪਣੇ ਫਰੈਂਡਸ ਵਗੈਰਾ ਤੋਂ, ਤਾਂ ਜੋ ਵੀ ਵਧੀਆ ਤਿਆਰੀ ਕਰ ਸਕਣ। ਤੇ ਹਾਂਜੀ ਰਾਜੇ, ਧੰਨਵਾਦ ਸਾਰਿਆਂ ਦੇ ਤੇ ਚੈਨਲ ਅਨਸਬਸਕ੍ਰਾਈਬ ਨਾ ਕਰੋ ਰਾਜੇ। ਆਪਾਂ ਤੁਹਾਨੂੰ ਸਾਰਾ ਸਿਲੇਬਸ ਕੰਪਲੀਟ ਕਰਵਾਵਾਂਗੇ ਤੇ ਫਿਰ ਆਪਾਂ MCQ ਵੀ ਕਰਾਂਗੇ। ਹਾਂਜੀ ਰਾਜੇ, ਇੱਕ ਗੱਲ ਹੋਰ, ਜਿਵੇਂ ਤੁਹਾਡੇ ਫਰੈਂਡਸ ਹੋਣਗੇ ਕਈ ਸਾਰਿਆਂ ਦੇ ਹਨਾ, ਵੀ ਜਿਨ੍ਹਾਂ ਨੇ ਪੀਟੈਟ ਦੀ ਤਿਆਰੀ ਕਰਨੀ ਹੋਵੇ, ਫਸਟ ਟਾਈਮ ਦੇਣਾ ਹੋਵੇ ਜਾਂ ਸੈਕਿੰਡ ਟਾਈਮ, ਤੇ ਆਪਾਂ ਪੀਟੈਟ ਦੀ ਫ੍ਰੀ ਵਿੱਚ ਤਿਆਰੀ ਕਰਵਾਵਾਂਗੇ ਆਪਣੇ ਚੈਨਲ 'ਤੇ। ਤੇ ਜਿਨ੍ਹਾਂ ਨੇ ਤਿਆਰੀ ਕਰਨੀ ਹੋਵੇ ਰਾਜੇ, ਤੁਸੀਂ ਦੱਸ ਸਕਦੇ ਹੋ ਉਹਨਾਂ ਨੂੰ ਤੇ ਚੈਨਲ ਸਬਸਕ੍ਰਾਈਬ ਕਰ ਲੈਣ। ਤੇ ਆਪਾਂ ਜਦੋਂ ਆਪਣੇ 200 ਸਬਸਕ੍ਰਾਈਬ ਕੰਪਲੀਟ ਹੋ ਗਏ ਤੇ ਉਦੋਂ ਆਪਾਂ ਫਸਟ ਕਲਾਸ ਲਾਈਵ ਲਾਵਾਂਗੇ ਪੀਟੈਟ ਦੀ, ਠੀਕ ਹੈ ਰਾਜੇ। ਤੇ ਉਹਦੇ ਵਿੱਚ ਆਪਾਂ ਥਿਊਰੀ ਵੀ ਕਰਵਾਵਾਂਗੇ ਤੇ MCQ ਵੀ ਕਰਵਾਵਾਂਗੇ, ਠੀਕ ਹੈ ਰਾਜੇ। ਧੰਨਵਾਦ ਸਾਰਿਆਂ ਦਾ।